ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ
ਜੀ ਪ੍ਰੈਣ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਕੋਲ?
ਧੰਨਵਾਦ ਜੀ, ਧੰਨਵਾਦ ਭਿੰਦਰ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ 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 ਪ੍ਰੈਣ ਸਾਹਿਬ, ਕੱਲ ਗੱਲ ਕੀਤੀ ਸੀ ਪਹਿਲੀ ਉਹ ਖਬਰ ਵੀ ਡੋਨਲਡ ਟਰੰਪ ਹੋਣੀ ਅਮਰੀਕਨਜ਼ ਨੂੰ ਆਜ਼ਾਦੀ ਦਿਵਾਉਣਗੇ, ਇੱਕ ਦਿਨ 'ਚ ਆਜ਼ਾਦੀ ਦਵਾਤੀ। ਇਹ ਕਿਹੜੀ ਆਜ਼ਾਦੀ ਸੀਗੀ ਜਿਹੜੀ ਇੱਕ ਦਿਨ 'ਚ ਮਿਲ ਗਈ ਜੀ?
ਦੇਖੋ ਭਿੰਦਰ ਜੀ, ਅਸੀਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਟਰੰਪ ਸਾਹਿਬ ਅਮਰੀਕਨ ਲੋਕਾਂ ਨੂੰ, ਜਿਨ੍ਹਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ, ਸੋ ਉਹਨਾਂ ਨੂੰ ਇਹ ਕਹਿ ਰਹੇ ਸਨ ਕਿ ਤੁਹਾਨੂੰ ਜੋ ਦੁਨੀਆ ਭਰ ਤੇ ਅਮਰੀਕਾ ਦੀ ਨਿਰਭਰਤਾ ਆ, ਇਹ ਅਮਰੀਕਨ ਲੋਕ ਦੁਨੀਆ ਭਰ ਤੋਂ ਸਮਾਨ ਖਰੀਦਣ ਵਾਸਤੇ ਮਜਬੂਰ ਨੇ, ਕਿਉਂਕਿ ਅਮਰੀਕਾ ਦੇ ਵਿੱਚ ਉਹ ਚੀਜ਼ਾਂ ਨਹੀਂ ਬਣਦੀਆਂ ਹਨ। ਤੇ ਬਹੁਤ ਸਾਰੇ ਮੁਲਕਾਂ ਬਾਰੇ ਉਹ ਕਹਿ ਰਹੇ ਸੀਗੇ ਕਿ ਉਹ ਅਮਰੀਕਾ ਦੀ ਭਲੀ ਮਾਨਸੀ ਦੀ ਕਹਿੰਦੇ ਵੀ ਨਜਾਇਜ਼ ਫਾਇਦਾ ਚੁੱਕ ਰਹੇ ਨੇ, ਕਿ ਅਮਰੀਕਾ ਉਹਨਾਂ ਵਾਸਤੇ ਇੱਕ ਸ਼ਰਾਫਤ ਨਾਲ ਪੇਸ਼ ਆਉਂਦਾ ਹੈ ਤੇ ਉਸ ਸ਼ਰਾਫਤ ਦਾ ਉਹ ਗਲਤ ਫਾਇਦਾ ਚੁੱਕਦੇ ਨੇ। ਸੋ ਇਸ ਕਰਕੇ ਜੋ ਨੁਕਸਾਨ ਅਮਰੀਕਨ ਲੋਕਾਂ ਨੂੰ ਹੋ ਰਿਹਾ, ਸੋ ਉਸ ਚੀਜ਼ ਤੋਂ ਆਜ਼ਾਦੀ ਦਿਵਾਉਣੀ ਹੈ। ਤਾਂ ਉਹਨਾਂ ਨੇ ਕੱਲ੍ਹ ਜੋ ਇਹ ਦੁਨੀਆ ਭਰ ਦੇ ਮੁਲਕਾਂ ਤੇ ਟੈਰਿਫ ਲਾਉਣ ਦਾ ਐਲਾਨ ਕੀਤਾ ਆ, ਸੋ ਉਹਦੇ ਨਾਲ ਉਹਨਾਂ ਨੇ ਕਿਹਾ ਵੀ ਹੁਣ ਅਮਰੀਕਨ ਲੋਕਾਂ ਨੂੰ ਆਰਥਿਕ ਆਜ਼ਾਦੀ ਮਿਲ ਗਈ ਹੈ। ਹੁਣ ਆਰਥਿਕ ਤੌਰ ਤੇ ਅਮਰੀਕਾ ਦਾ ਕੋਈ ਐਕਸਪਲੋਇਟੇਸ਼ਨ ਨਹੀਂ ਕਰ ਸਕਦਾ, ਅਮਰੀਕਾ ਦੀ ਕੋਈ ਲੁੱਟ ਨਹੀਂ ਕਰ ਸਕਦਾ, ਅਮਰੀਕਾ ਦੇ ਨਾਲ ਕੋਈ ਕਿਸੇ ਢੰਗ ਦੀ ਠੱਗੀ ਨਹੀਂ ਮਾਰ ਸਕਦਾ। ਸੋ ਇਹ ਚੀਜ਼ਾਂ ਤੋਂ ਆਜ਼ਾਦੀ ਉਹਨਾਂ ਨੇ ਅਮਰੀਕਨ ਲੋਕਾਂ ਨੂੰ ਦਿਵਾਉਣ ਦੀ ਗੱਲ ਕਹੀ ਹੈ। ਸੋ ਜੋ ਕੱਲ੍ਹ ਉਹਨਾਂ ਵੱਲੋਂ ਅਨਾਉਂਸਮੈਂਟਸ ਹੋਈਆਂ ਨੇ, ਉਹਨਾਂ ਦੇ ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟਸ ਹੋਈਆਂ ਨੇ, ਸੋ ਇਹਦੇ ਵਿੱਚ ਇੱਕ ਤਾਂ ਇਹ ਆ ਕਿ ਉਹਨਾਂ ਨੇ 10% ਬੇਸ ਲਾਈਨ ਟੈਰਿਫ ਲਾਉਣ ਦੀ ਗੱਲ ਕਹੀ ਹੈ। ਸੋ ਭਾਵ ਕੋਈ ਵੀ ਇੰਪੋਰਟ ਅਮਰੀਕਾ ਦੇ ਵਿੱਚ ਹੁੰਦਾ ਆ, ਸੋ ਉਹਦੇ ਉੱਪਰ 10% ਬੇਸ ਲਾਈਨ ਟੈਰਿਫ ਲੱਗੇਗਾ। ਤੇ ਨਾਲ ਕੁਝ ਮੁਲਕ ਨੇ ਜਿਹੜੇ ਅਮਰੀਕਾ ਦੇ ਉੱਪਰ ਵੱਡੇ ਪੱਧਰ ਤੇ ਟੈਰਿਫ ਲਾਉਂਦੇ ਨੇ, ਸੋ ਉਹਨਾਂ ਦੀ ਵੀ ਗੱਲ ਕੀਤੀ ਹੈ, ਉਹਨਾਂ ਦੇ ਉੱਪਰ ਵੱਖਰੇ ਤੌਰ ਤੇ ਟੈਰਿਫ ਲਾਏ ਜਾਣਗੇ। ਸੋ ਇਹਦੇ ਵਿੱਚ ਚੀਨ ਦੀ ਗੱਲ ਕਰੀਏ, ਚੀਨ ਦੇ ਉੱਪਰ 34% ਟੈਰਿਫ ਲੱਗਣਾ ਆ, ਯੂਰਪੀਅਨ ਯੂਨੀਅਨ ਦੇ ਉੱਪਰ 20%, ਇਹ ਵੀਅਤਨਾਮ 46% ਹੈ, ਤਾਈਵਾਨ 32% ਹੈ, ਜਾਪਾਨ ਦੇ ਉੱਪਰ ਕਹਿੰਦੇ ਵੀ 24% ਇਹ ਟੈਰਿਫ ਲਾਉਣਾ ਆ। ਸੋ ਇੱਦਾਂ ਹੀ ਇੰਡੀਆ ਦੀ ਵੀ ਗੱਲ ਹੈ, ਇੰਡੀਆ ਦੇ ਉੱਪਰ ਉਹਨਾਂ ਨੇ 26% ਟੈਰਿਫ ਲਾਉਣ ਦੀ ਗੱਲ ਕੀਤੀ ਹੈ। ਸੋ ਇਹ ਵੱਖ-ਵੱਖ ਮੁਲਕਾਂ ਦੇ ਹਿਸਾਬ ਦੇ ਨਾਲ ਜੋ ਉਹਨਾਂ ਦੇ ਨਾਲ ਟੈਰਿਫ ਲੱਗਦੇ ਨੇ, ਸੋ ਉਸੇ ਤਰੀਕੇ ਦੇ ਟੈਰਿਫ ਕਹਿੰਦੇ ਵੀ ਅਸੀਂ ਵੀ ਲਾਵਾਂਗੇ। ਸੋ ਇਹਦੇ ਨਾਲ ਇੱਕ ਗੱਲ ਇਹ ਹੈ ਕਿ ਕੈਨੇਡਾ ਤੇ ਮੈਕਸੀਕੋ, ਸੋ ਇਹ ਦੋਵੇਂ ਮੁਲਕਾਂ ਦਾ ਨਾਮ ਇਹ ਜੋ ਟਰੰਪ ਸਾਹਿਬ ਵੱਲੋਂ ਜੋ ਲਿਸਟ ਇਹ ਰਿਲੀਜ਼ ਕੀਤੀ ਗਈ ਹੈ ਉਹਨਾਂ ਦੇ ਵਿੱਚ ਨਹੀਂ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਕੈਨੇਡਾ ਦੇ ਉੱਪਰ ਕਿਸੇ ਵੀ ਤਰੀਕੇ ਦਾ ਕੋਈ ਟੈਰਿਫ ਨਹੀਂ ਲੱਗੇਗਾ। ਇੱਕ ਤਾਂ ਇਹਦੇ ਵਿੱਚ ਸਟੀਲ ਐਂਡ ਐਲੂਮੀਨੀਅਮ ਦੀ ਗੱਲ ਕਰਦੇ ਹਾਂ, ਸੋ ਜੋ ਆਲਰੇਡੀ 25% ਦਾ ਟੈਰਿਫ ਲੱਗਾ ਹੋਇਆ ਉਹ ਕੈਨੇਡੀਅਨ ਸਟੀਲ ਐਂਡ ਐਲੂਮੀਨੀਅਮ ਦੇ ਉੱਪਰ ਵੀ ਲੱਗਣਾ ਆ। ਤੇ ਬਾਕੀ ਜੋ ਇਹ ਜੋ ਫਿਨਿਸ਼ ਆਟੋ ਪ੍ਰੋਡਕਟਸ ਨੇ, ਜਿਵੇਂ ਬਣੀਆਂ ਹੋਈਆਂ ਗੱਡੀਆਂ ਨੇ, ਸੋ ਜੋ ਉਹਨਾਂ ਦੇ ਉੱਪਰ 25% ਟੈਰਿਫ ਲੱਗਣਾ ਨੇ। ਜਦੋਂ ਕੈਨੇਡੀਅਨ ਗੱਡੀਆਂ ਵੀ ਹੋਣਗੀਆਂ, ਸੋ ਉਹਨਾਂ ਦੇ ਉੱਪਰ ਵੀ ਇੰਪੋਰਟ ਦੇ ਉੱਪਰ 25% ਟੈਰਿਫ ਲੱਗੇਗਾ। ਪਰ ਜਿਵੇਂ ਅਸੀਂ ਪਹਿਲਾਂ ਵੀ ਡਿਸਕਸ਼ਨ ਕੀਤੀ ਸੀ ਕਿ ਇਹਦੇ ਵਿੱਚ ਵੀ ਬਹੁਤ ਸਾਰੀਆਂ ਚੋਰ ਮੋਰੀਆਂ ਨੇ ਕਿ ਅਗਰ ਕੋਈ ਗੱਡੀ ਕੈਨੇਡਾ ਦੇ ਵਿੱਚ ਬਣਦੀ ਹੈ, ਉਹਦੇ ਵਿੱਚ 50% ਤੋਂ ਵੱਧ ਅਮਰੀਕਾ ਦੇ ਪਾਰਟਸ ਲੱਗੇ ਹੋਏ ਨੇ, ਫਿਰ ਉਹਦੇ ਉੱਪਰ ਟੈਰਿਫ ਨਹੀਂ ਲੱਗੇਗਾ, ਕਿਉਂਕਿ ਕੈਨੇਡਾ ਦੇ ਵਿੱਚ ਜੋ ਗੱਡੀਆਂ ਬਣਦੀਆਂ ਨੇ, ਉਹ ਸਾਰਾ ਕੁਝ ਕੈਨੇਡਾ ਦੇ ਵਿੱਚ ਹੀ ਉਹਦੇ ਵਿੱਚ ਉਹ ਪਾਰਟਸ ਹੁੰਦੇ ਨੇ, ਕੈਨੇਡਾ 'ਚ ਨਹੀਂ ਬਣਦੇ। ਜ਼ਿਆਦਾ ਗਿਣਤੀ ਅਮਰੀਕਾ ਤੋਂ ਹੀ ਆਉਂਦੀ ਹੈ, ਅਸੈਂਬਲ ਗੱਡੀਆਂ ਕੈਨੇਡਾ ਦੇ ਵਿੱਚ ਹੁੰਦੀਆਂ ਨੇ। ਸੋ ਉਹ ਵੀ ਕੈਨੇਡਾ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨਾਂ ਟੈਰਿਫ ਤੋਂ ਵੀ ਬਚ ਸਕਦਾ ਆ। ਤੇ ਬਾਕੀ ਜੋ ਕੈਨੇਡਾ US Mexico ਦੀ ਜੋ ਆਪਸ ਦੇ ਵਿੱਚ ਡੀਲ ਹੋਈ ਸੀ, ਐਗਰੀਮੈਂਟ, ਜਦੋਂ ਟਰੰਪ ਸਾਹਿਬ ਜਦੋਂ ਇਹ ਪ੍ਰੈਜ਼ੀਡੈਂਟ ਸੀ ਪਿਛਲੀ ਵਾਰ, ਸੋ ਜੋ ਚੀਜ਼ਾਂ ਉਹਦੇ ਦਾਇਰੇ ਦੇ ਹੇਠ ਆਉਂਦੀਆਂ ਨੇ, ਉਹਨਾਂ ਦੇ ਉੱਪਰ ਟੈਰਿਫ ਨਹੀਂ ਲੱਗੇਗਾ। ਉਹਨਾਂ ਦੇ ਦਾਇਰੇ ਤੋਂ ਬਾਹਰ ਦੀਆਂ ਜਿਹੜੀਆਂ ਚੀਜ਼ਾਂ ਨੇ, ਕੈਨੇਡੀਅਨ ਗੁੱਡਸ ਜਿਹੜੀਆਂ ਨੇ, ਉਹਨਾਂ ਦੇ ਉੱਪਰ ਜੋ ਬੇਸ 10% ਟੈਰਿਫ ਹੈ, ਸੋ ਉਹ 10% ਟੈਰਿਫ ਲੱਗੇਗਾ। ਸੋ ਕਿਤੇ ਨਾ ਕਿਤੇ ਇਹਦੇ ਵਿੱਚ ਕੈਨੇਡਾ ਵਾਸਤੇ ਰਾਹਤ ਭਰੀ ਖਬਰ ਵੀ ਹੈ ਤੇ ਜੋ ਕੈਨੇਡਾ ਦੇ ਇੱਥੇ ਵੱਡੇ ਵੱਡੇ ਜੋ ਬਿਜ਼ਨਸਮੈਨ ਹੈ, ਜੋ ਇੱਥੇ ਦੇ ਬਿਜ਼ਨਸ ਆਰਗੇਨਾਈਜੇਸ਼ਨ ਹੈ, ਸੋ ਕਿਤੇ ਨਾ ਕਿਤੇ ਉਹਨਾਂ ਨੇ ਵੀ ਹਾਲ ਦੀ ਘੜੀ ਸੁੱਖ ਦਾ ਸਾਹ ਲਿਆ। ਕੱਲ੍ਹ ਨੂੰ ਕੋਈ ਟਰੰਪ ਸਾਹਿਬ ਦਾ ਮਾਈਂਡ ਚੇਂਜ ਹੋ ਜਾਂਦਾ, ਉਹ ਇੱਕ ਵੱਖਰੀ ਗੱਲ ਹੈ। ਪਰ ਇਹਦੇ ਵਿੱਚ ਇਹ ਗੱਲਾਂ ਨੇ ਕਿ ਹੁਣ ਜੋ ਵੀ ਅਨਾਉਂਸਮੈਂਟਸ ਹੋਈਆਂ ਨੇ ਤੇ ਉਹਨਾਂ ਨੂੰ ਇਹ ਕਿਸ ਢੰਗ ਨਾਲ ਇਹ ਆਪਣੇ ਕੈਨੇਡਾ ਦੇ ਲੋਕ ਲੈਂਦੇ ਨੇ, ਜੋ ਵੱਖ-ਵੱਖ ਪੋਲਸ ਆ ਰਹੇ ਨੇ, ਉਹਨਾਂ ਦੇ ਉੱਪਰ ਇਸ ਦਾ ਕੀ ਪ੍ਰਭਾਵ ਪਏਗਾ। ਸੋ ਇਹਨੂੰ ਜੇਕਰ ਇਹ ਲਿਬਰਲ ਪਾਰਟੀ ਦੀ ਗੱਲ ਕਰੀਏ ਤੇ ਲਿਬਰਲ ਪਾਰਟੀ ਕਹਿ ਸਕਦੇ ਆ ਕਿ ਮਾਰਕ ਕਾਰਨੀ ਸਾਹਿਬ ਨੇ ਗੱਲਬਾਤ ਜੋ ਟਰੰਪ ਸਾਹਿਬ ਨਾਲ ਕੀਤੀ ਹੈ, ਸੋ ਉਹਦੇ ਵੀ ਇੱਕ ਇਹ ਚੰਗੇ ਅਸਾਰੂ ਜੋ ਇਹ ਨਤੀਜੇ ਆ ਦੇਖਣ ਨੂੰ ਮਿਲ ਰਹੇ ਨੇ, ਇਸ ਤਰੀਕੇ ਦੀ ਵੀ ਉਹ ਇਹ ਗੱਲਾਂ ਬਾਤਾਂ ਕਰ ਸਕਦੇ ਨੇ। ਤੇ ਦੂਜੇ ਪਾਸੇ ਇਹ ਵੀ ਹੋ ਸਕਦਾ ਹੈ ਕਿ ਜੋ ਅਮਰੀਕਾ ਦੇ ਪ੍ਰਤੀ ਜੋ ਲੋਕਾਂ ਦੇ ਵਿੱਚ ਰੋਹ ਸੀਗਾ ਕਿ ਅਮਰੀਕਾ ਦੇ ਪ੍ਰੋਡਕਟਸ ਦੀ ਬਾਈਕਾਟ ਕਰਨ ਦੀ ਗੱਲ ਸੀਗੀ, ਉਹ ਰੋਹ ਘਟ ਸਕਦਾ ਆ। ਸੋ ਘਰੇਲੂ ਮੁੱਦੇ ਜੋ ਨੇ, ਉਹਨਾਂ ਦੇ ਉੱਪਰ ਇਹ ਜੋ ਚੋਣ ਹੋ ਰਹੀ ਹੈ, ਉਹਦਾ ਜ਼ਿਆਦਾ ਧਿਆਨ ਕੇਂਦਰਿਤ ਹੋ ਸਕਦਾ ਤੇ ਹੋ ਸਕਦਾ ਇਸ ਚੀਜ਼ ਦਾ ਕੰਜ਼ਰਵੇਟਿਵ ਨੂੰ ਵੀ ਫਾਇਦਾ ਹੋਣ, ਕਿਉਂਕਿ 10 ਸਾਲ ਦੀ ਜੋ ਐਂਟੀ ਇਨਕੰਬੈਂਸੀ ਹੈ, ਸੋ ਉਹਦਾ ਇਹ ਫਾਇਦਾ ਵੀ ਕੰਜ਼ਰਵੇਟਿਵ ਲੈ ਸਕਦੇ ਨੇ। ਦੂਜੇ ਪਾਸੇ ਜੇਕਰ ਅਸੀਂ ਇਹ ਜੋ ਕੱਲ੍ਹ ਗੱਲ ਕਰ ਰਹੇ ਸੀ ਕਿ ਅਮਰੀਕਾ ਦੇ ਵਿੱਚ ਵੀ ਇਸ ਤਰੀਕੇ ਦੇ ਕੋਸ਼ਿਸ਼ਾਂ ਹੋ ਰਹੀਆਂ ਨੇ, ਅੰਦਰੋਂ ਵੀ ਟਰੰਪ ਸਾਹਿਬ ਦਾ ਇਹ ਵਿਰੋਧ ਵੱਖ-ਵੱਖ ਗੱਲਾਂ ਤੇ ਹੋ ਰਿਹਾ, ਖਾਸ ਤੌਰ ਤੇ ਜੋ ਕੈਨੇਡਾ ਦੇ ਉੱਪਰ ਟੈਰਿਫ ਲਾਏ ਜਾਣੇ ਆ, ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਇਹ ਉਹਨਾਂ ਦਾ ਉੱਥੇ ਵਿਰੋਧ ਹੋ ਰਿਹਾ। ਸੋ ਇੱਕ ਜੋ ਅਮਰੀਕਾ ਦੀ ਸੈਨੇਟ ਦੇ ਵਿੱਚ ਜੋ ਡੈਮੋਕ੍ਰੈਟਿਕ ਸੈਨੇਟਰ ਨੇ ਵਰਜੀਨੀਆ ਤੋਂ ਟਿਮ ਕੇਨ, ਸੋ ਉਹਨਾਂ ਵੱਲੋਂ ਜੋ ਰੈਜ਼ੋਲੂਸ਼ਨ ਲਿਆਂਦਾ ਗਿਆ ਸੀ, ਕੱਲ੍ਹ ਅਸੀਂ ਇਹਦੀ ਗੱਲ ਕਰ ਰਹੇ ਸੀਗੇ, ਸੋ ਉਹਦੇ ਉੱਪਰ VOTING ਹੋਈ ਹੈ। ਸੋ ਉਹਦੇ ਵਿੱਚ 51 ਸੈਨੇਟਰਸ ਨੇ ਇਸ ਰੈਜ਼ੋਲੂਸ਼ਨ ਦੇ ਹੱਕ ਦੇ ਵਿੱਚ ਤਾਂ 48 ਨੇ ਇਸ ਦੇ ਵਿਰੋਧ ਦੇ ਵਿੱਚ ਵੋਟ ਪਾਈ ਹੈ। ਸੋ ਭਾਵ ਜੋ ਕੈਨੇਡਾ ਦੇ ਉੱਪਰ ਟੈਰਿਫ ਲਾਏ ਗਏ ਨੇ, ਸੋ ਉਹਨਾਂ ਟੈਰਿਫ ਨੂੰ ਜੋ ਰੱਦ ਕੀਤਾ ਗਿਆ, ਜੋ ਐਮਰਜੈਂਸੀ ਜੋ ਇਹਨਾਂ ਵੱਲੋਂ ਡੈਕਲੇਰੇਸ਼ਨ ਕੀਤੀ ਗਈ ਸੀ ਕਿ ਸਾਨੂੰ ਐਮਰਜੈਂਸੀ ਲਾ ਕੇ ਇਹਨਾਂ ਟੈਰਿਫ ਨੂੰ ਲਗਾਇਆ ਜਾਣਾ ਜ਼ਰੂਰੀ ਹੈ, ਸੋ ਉਸ ਚੀਜ਼ ਦਾ ਵਿਰੋਧ ਕੀਤਾ ਗਿਆ। ਸੋ ਹਾਊਸ ਦੇ ਵਿੱਚ ਇਹ ਗਾਹਾਂ ਮਤਾ ਹਾਊਸ ਦੇ ਵਿੱਚ ਵੀ ਡਿਸਕਸ਼ਨ ਹੋਣੀ, ਹਾਊਸ ਦੇ ਵਿੱਚ ਰਿਪਬਲਿਕਨ ਪਾਰਟੀ ਕੋਲ ਹੱਥ ਉਹਨਾਂ ਦਾ ਉੱਥੇ ਮਜ਼ਬੂਤ ਹੈ, ਪਰ ਗੱਲ ਇਹ ਹੈ ਕਿ ਜਿਹੜਾ ਇਹ ਡੈਮੋਕ੍ਰੈਟਿਕ ਰੈਜ਼ੋਲੂਸ਼ਨ ਸੀਗਾ, ਸੋ ਇਹਦੇ ਹੱਕ ਦੇ ਵਿੱਚ ਵੀ ਕੁਝ ਰਿਪਬਲਿਕ ਪਾਰਟੀ ਦੇ ਸੈਨੇਟਰਸ ਵੱਲੋਂ ਵੋਟ ਪਾਈ ਗਈ ਹੈ। ਇਹ ਵੈਸੇ ਇਸ ਮਤੇ ਨੂੰ ਟਰੰਪ ਸਾਹਿਬ ਵੀਟੋ ਕਰ ਸਕਦੇ ਨੇ, ਉਹਨਾਂ ਦਾ ਕੋਈ ਪਾਵਰ ਹੈ, ਪਰ ਕਿਤੇ ਨਾ ਕਿਤੇ ਨੈਤਿਕ ਤੌਰ ਤੇ ਇਹਨਾਂ ਦੇ ਉੱਪਰ ਦਬਾਅ ਬਣਿਆ ਆ ਕਿ ਕੈਨੇਡਾ ਦੇ ਨਾਲ ਇਸ ਢੰਗ ਨਾਲ ਇਹ ਰਿਸ਼ਤੇ ਨਾ ਖਰਾਬ ਕੀਤੇ ਜਾਣ। ਸੋ ਬਾਕੀ ਜੋ ਇਹ ਹੁਣ ਤੱਕ ਦੇ ਪੋਲਸ ਨੇ ਤੇ ਉਹਨਾਂ ਦੇ ਮੁਤਾਬਕ ਜੇ ਦੇਖੀਏ ਤਾਂ ਇਨੋਵੇਟਿਵ ਵਾਲੇ ਕਹਿ ਰਹੇ ਨੇ ਕਿ ਇਹ ਕੰਜ਼ਰਵੇਟਿਵ ਨੂੰ 38% ਹੈ, ਲਿਬਰਲ ਨੂੰ 37 ਹੈ। ਇਹਨਾਂ ਦੇ ਪੋਲਸ ਦੇ ਵਿੱਚ ਕੰਜ਼ਰਵੇਟਿਵ ਥੋੜੇ ਉੱਪਰ ਨੇ ਤੇ ਦੂਜੇ ਪਾਸੇ ਲੀਜੇ ਦੇ ਪੋਲ 'ਚ ਲਿਬਰਲ 44 ਹੈ, ਕੰਜ਼ਰਵੇਟਿਵ 38 ਨੇ ਤੇ ਨੈਨੋਸ ਦੇ ਪੋਲ 'ਚ ਲਿਬਰਲ 45 ਨੇ ਤੇ ਕੰਜ਼ਰਵੇਟਿਵ 37 ਨੇ। ਇਹ ਵੱਖ-ਵੱਖ ਪੋਲਸ ਦੀ ਐਵਰੇਜ ਕੱਢੀ ਜਾਵੇ ਤਾਂ ਲਿਬਰਲ ਕੋਲ 202 ਸੀਟਾਂ ਨੇ ਤੇ ਕੰਜ਼ਰਵੇਟਿਵ ਕੋਲ 121 ਨੇ, ਬਲਾਕ ਕਿਊਬਿਕਾ 17, ਐਨਡੀਪੀ 3 ਸੀਟਾਂ ਦੱਸੀਆਂ ਜਾ ਰਹੀਆਂ ਨੇ, ਗ੍ਰੀਨ ਪਾਰਟੀ ਕੋਲ ਕੋਈ ਸੀਟ ਨਹੀਂ ਹੈ। ਇਹ ਹੁਣ ਤੱਕ ਦੇ ਰੁਝਾਨ ਨੇ। ਬਾਕੀ ਹੁਣ ਟੈਰਿਫ ਲੱਗਣ ਤੋਂ ਬਾਅਦ ਆਉਣ ਵਾਲੇ ਹਫ਼ਤੇ 10 ਦਿਨਾਂ 'ਚ ਇਹ ਰੁਝਾਨ ਬਦਲਦੇ ਨੇ, ਇੱਦਾਂ ਹੀ ਰਹਿੰਦੇ ਨੇ, ਲਿਬਰਲ ਦੇ ਹੱਕ 'ਚ ਹੋਰ ਗੱਲ ਜਾਂਦੀ ਹੈ, ਇਹ ਫਿਰ ਆਉਣ ਵਾਲੇ ਦਿਨਾਂ 'ਚ ਡਿਸਕਸ਼ਨ ਕਰਾਂਗੇ।
ਜੀ ਬਰਾੜ ਸਾਹਿਬ, ਸੋ ਜਿੱਥੇ ਮੈਨੂੰ ਲੱਗਦਾ ਵੀ ਜਿਹੜੀ ਇੱਕ ਤੁਸੀਂ ਖਬਰਾਂ ਦੇ ਵਿੱਚ ਇੱਕ ਪੁਆਇੰਟ ਇਹ ਦਿੱਤਾ ਵੀ ਜਿੱਥੇ ਹਊਆ ਬਣਿਆ ਹੋਇਆ ਸੀਗਾ ਟੈਰਿਫ ਨੂੰ ਲੈ ਕੇ, ਤੇ ਹੁਣ ਜਿਹੜੀਆਂ ਸਿਆਸੀ ਪਾਰਟੀਆਂ ਨੇ ਕੈਨੇਡਾ ਦੀਆਂ ਫੈਡਰਲ ਇਲੈਕਸ਼ਨ ਦੇ ਵਿੱਚ ਜਿਹੜੀਆਂ ਕੁੱਦੀਆਂ ਹੋਈਆਂ ਨੇ, ਉਹ ਜਿਹੜੇ ਇੱਥੇ ਸਾਡੇ ਘਰੇਲੂ ਮਸਲੇ ਆ ਉਹਨਾਂ ਵੱਲ ਘੱਟੋ ਘੱਟ ਧਿਆਨ ਕੇਂਦਰਿਤ ਕਰਨਗੀਆਂ, ਕਿਉਂਕਿ ਆਪਾਂ ਨੂੰ ਪਤਾ ਹੀ ਹੈ, ਆਪਾਂ Ontario 'ਚ ਰਹਿੰਦੇ ਹਾਂ, Ontario ਦਾ ਸ਼ਹਿਰ ਹੈ ਬਰੈਂਪਟਨ, ਜਿੱਥੇ ਹਰ ਰੋਜ਼ ਹਫਤੇ ਦੇ ਇੱਕ ਦੋ ਦਿਨ ਜਿਹੜੀਆਂ ਵਾਰਦਾਤਾਂ, ਕਤਲ ਦੀਆਂ ਵਾਰਦਾਤਾਂ ਦੀ ਖਬਰ ਸਾਹਮਣੇ ਆਈ ਜਾ ਰਹੀ ਹੈ, ਉਹਦੇ ਬਾਰੇ ਸਾਰੇ ਚੁੱਪ ਪਏ ਨੇ ਔਰ ਮੀਡੀਆ ਪਲੇਟਫਾਰਮਸ ਜਿਹੜੇ ਅੰਦਰ ਗੁਪਤੀ ਲਿਬਰਲ ਨੂੰ ਸਪੋਰਟ ਕਰ ਰਹੇ ਨੇ, ਸੋ ਵੀ ਚੁੱਪ ਨੇ। ਕਿਸੇ ਕਿਤੇ ਉਹ ਖਬਰ ਵੀ ਨਹੀਂ ਬਾਹਰ ਆ ਰਹੀ ਹੈਗੀ, ਨਾ ਕੋਈ ਕਰਦੇ ਨੇ। ਆਪਾਂ ਤਾਂ ਫਿਰ ਵੀ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ। ਸ਼ਾਇਦ ਹੁਣ ਇਹਨਾਂ ਪਾਰਟੀਆਂ ਦਾ ਧਿਆਨ ਕੈਨੇਡੀਅਨ ਲੋਕਾਂ ਦੇ ਆਮ ਜਿਹੜੀਆਂ ਲੋੜਾਂ ਨੇ, ਜ਼ਰੂਰਤਾਂ ਨੇ, ਕੀ ਕੁਝ ਕੰਟਰੀ ਨੂੰ ਚਾਹੀਦਾ, ਉਹਦੇ ਵੱਲ ਧਿਆਨ ਕੇਂਦਰਿਤ ਹੋਵੇਗਾ। ਸੋ ਇਸੇ ਮੱਦੇ ਨਜ਼ਰ ਮੈਨੂੰ ਲੱਗਦਾ ਵੀ ਮਾਰਕ ਕਾਰਨੀ ਹੋਰੀ, ਸੋ ਉਹਨਾਂ ਦੀ ਪ੍ਰੀਮੀਅਰ ਦੇ ਨਾਲ ਅੱਜ ਮੁਲਾਕਾਤ ਹੈ। ਕੀ ਅਪਡੇਟ ਹੈ ਪ੍ਰਧਾਨ ਸਾਹਿਬ?
ਸੋ ਦੇਖੋ, ਮਾਰਕ ਕਾਰਨੀ ਸਾਹਿਬ ਨੇ ਜੋ ਵੀ ਟਰੰਪ ਸਾਹਿਬ ਵੱਲੋਂ ਅਨਾਉਂਸਮੈਂਟਸ ਹੋਈਆਂ ਨੇ, ਸੋ ਉਹਨਾਂ ਅਨਾਉਂਸਮੈਂਟਸ ਤੋਂ ਬਾਅਦ ਜੋ ਕੈਨੇਡਾ ਦੇ ਪ੍ਰੀਮੀਅਰਸ ਨੇ, ਸੋ ਉਹਨਾਂ ਦੇ ਨਾਲ ਵਰਚੁਅਲ ਗੱਲਬਾਤ ਅੱਜ ਉਹਨਾਂ ਵੱਲੋਂ ਕੀਤੀ ਜਾਊਗੀ। ਸੋ ਵਰਚੁਅਲ ਗੱਲਬਾਤ ਇਹ ਹੋਣੀ ਹੈ। ਸੋ ਚੰਗੀ ਗੱਲ ਹੈ ਕਿ ਮਾਰਕ ਕਾਰਨੀ ਸਾਹਿਬ ਜਿੱਥੇ ਪ੍ਰਚਾਰ ਵੀ ਕਰ ਰਹੇ ਨੇ, ਕਿਉਂਕਿ ਇੱਥੇ ਟੱਕਰ ਉਹਨਾਂ ਦੀ ਬਰਾਬਰੀ ਦੀ ਹੋ ਰਹੀ ਹੈ ਕੰਜ਼ਰਵੇਟਿਵ ਪਾਰਟੀ ਦੇ ਨਾਲ, ਤੇ ਉਹ ਨਾਲੋਂ ਨਾਲ ਜੋ ਪ੍ਰਾਈਮ ਮਿਨਿਸਟਰ ਤੌਰ ਤੇ ਇਹਨਾਂ ਦੀਆਂ ਡਿਊਟੀਆਂ ਨੇ, ਉਹ ਡਿਊਟੀਆਂ ਦੇ ਉੱਪਰ ਵੀ ਧਿਆਨ ਉਹਨਾਂ ਦਾ ਕੇਂਦਰਿਤ ਹੈ। ਸੋ ਅੱਜ ਟੈਰਿਫ ਤੋਂ ਬਾਅਦ ਜਿਸ ਢੰਗ ਦੇ ਹਾਲਾਤ ਬਣੇ ਨੇ, ਸੋ ਉਹਨਾਂ ਤੋਂ ਬਾਅਦ ਉਹ ਵੱਖ-ਵੱਖ ਪ੍ਰੀਮੀਅਰਸ ਦੇ ਨਾਲ ਉਹਨਾਂ ਦੀ ਅੱਜ ਮੁਲਾਕਾਤ ਜਿਹੜੀ ਹੈ ਹੋਵੇਗੀ।
ਤੇ ਹੁਣ ਪਿੰਦਰ ਜੀ, ਗੱਲ ਆਪਾਂ ਨਾਲ ਇਹ ਘਰਾਂ ਦੀ ਮਾਰਕੀਟ ਦੀ ਵੀ ਕਰ ਲੈਂਦੇ ਹਾਂ ਕਿ ਕੈਨੇਡਾ ਦੇ ਵਿੱਚ ਘਰਾਂ ਦੀ ਮਾਰਕੀਟ ਦੇ ਕੀ ਹਾਲਾਤ ਨੇ, ਕਿਉਂਕਿ ਜਦੋਂ ਦੇ ਇਹ ਟੈਰਿਫ ਦੀ ਗੱਲਾਂ ਬਾਤਾਂ ਸ਼ੁਰੂ ਹੋਈਆਂ ਨੇ, ਉਦੋਂ ਦੀ ਅਸੀਂ ਵੀ ਇਹ ਗੱਲ ਕਰਦੇ ਆ ਰਹੇ ਹਾਂ ਕਿ ਘਰਾਂ ਦੇ ਮਾਰਕੀਟ ਉੱਪਰ ਨਾ ਪੱਖੀ ਪ੍ਰਭਾਵ ਪਵੇਗਾ, ਕਿਉਂਕਿ ਜਦੋਂ ਇਕਨੋਮੀ ਦੇ ਹਾਲਾਤ ਡਾਵਾਂ ਡੋਲ ਹੋਣ, ਪਤਾ ਨਹੀਂ ਹੋਵੇ ਵੀ ਕਿਸ ਪਾਸੇ ਨੂੰ ਹਾਲਾਤ ਚਲੇ ਜਾਣੇ ਆ। ਅੱਜ ਭਾਵੇਂ ਅਨਾਉਂਸਮੈਂਟਸ ਹੋਈਆਂ ਨੇ, ਕੱਲ੍ਹ ਨੂੰ ਟਰੰਪ ਸਾਹਿਬ ਦਾ ਮਨ ਫਿਰ ਬਦਲ ਸਕਦਾ ਆ। ਸੋ ਇਸ ਕਰਕੇ ਜਦੋਂ ਫਿਰ ਇਸ ਤਰੀਕੇ ਦਾ ਅਨਿਸ਼ਚਿਤਤਾ ਦਾ ਮਾਹੌਲ ਬਣਿਆ ਹੋਵੇ ਤਾਂ ਉੱਥੇ ਫਿਰ ਮਾਰਕੀਟ ਵੀ ਬਹੁਤੀ ਸਟੇਬਲ ਨਹੀਂ ਹੁੰਦੀ। ਇਸ ਢੰਗ ਨਾਲ ਸ਼ੇਅਰ ਮਾਰਕੀਟ ਹੈ ਵੀ ਕਈ ਵਾਰ ਥੱਲੇ ਡਿੱਗ ਜਾਂਦੀ ਹੈ, ਥੋੜ੍ਹੀ ਜਿਹੀ ਉੱਪਰ ਆਉਂਦੀ ਹੈ, ਫਿਰ ਕੋਈ ਇਸ ਤਰੀਕੇ ਦੀ ਗੱਲਬਾਤ ਹੋ ਜਾਂਦੀ, ਥੱਲੇ ਡਿੱਗ ਜਾਂਦੀ ਹੈ। ਹੁਣ ਘਰਾਂ ਦੀ ਮਾਰਕੀਟ ਦੀ ਗੱਲ ਕਰੀਏ ਤਾਂ ਜੋ ਮਾਰਚ ਮਹੀਨੇ ਦੇ ਅੰਕੜੇ ਨੇ ਗ੍ਰੇਟਰ ਟੋਰਾਂਟੋ ਏਰੀਏ ਦੇ, ਉਹਦੇ ਵਿੱਚ ਕਿਹਾ ਕਿ ਪਿਛਲੇ ਸਾਲ ਦੀ ਮਾਰਚ ਨਾਲੋਂ 23.1% ਘਰ ਘੱਟ ਵਿਕੇ ਨੇ। ਸੋ 23.1 ਭਾਵ ਇਹ 25% ਲਾ ਲੈਂਦੇ ਵੀ ਇੱਕ ਕੁਆਟਰ ਦਾ ਘਾਟਾ ਇਹ ਘਰਾਂ ਦੀ ਵਿਕਰੀ ਦੇ ਵਿੱਚ ਹੋਇਆ। ਸੋ ਕਾਫੀ ਇਹ ਵੱਡੇ ਤਾਦਾਦ ਦੇ ਵਿੱਚ ਘਰਾਂ ਦੀ ਮਾਰਕੀਟ ਸਲੋ ਡਾਊਨ ਹੋਈ ਹੈ, ਘਰ ਘੱਟ ਵਿਕੇ ਨੇ ਪਿਛਲੇ ਸਾਲ ਨਾਲ ਕੰਪੈਰੀਜ਼ਨ ਕਰੀਏ। ਸੋ ਇਹਦੇ ਵਿੱਚ ਕਹਿੰਦੇ ਕਿ 5011 ਘਰ ਜੋ ਨੇ ਮਾਰਚ ਮਹੀਨੇ ਵਿਕੇ ਨੇ, ਤਾਂ ਜੇਕਰ ਮਾਰਚ 2024 ਦੀ ਨਾਲ ਕੰਪੇਅਰ ਕਰੀਏ ਉਦੋਂ 6519 ਘਰ ਵਿਕੇ ਸੀ, ਹੁਣ 5011 ਘਰ ਵਿਕੇ ਨੇ। ਇਹ 508 ਘਰ ਜਿਹੜੇ ਨੇ ਉਹ ਘੱਟ ਵਿਕੇ ਨੇ, ਇਹ ਮਾਫ ਕਰਨਾ 1508 ਘਰ ਜਿਹੜੇ ਨੇ ਘਰ ਘੱਟ ਵਿਕੇ ਨੇ ਪਿਛਲੇ ਸਾਲ ਨਾਲ ਕੰਪੈਰੀਜ਼ਨ ਕਰੀਏ। ਸੋ ਕਾਫੀ ਇਹ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ। ਇਹ ਸੇਲਸ ਦੀ ਗੱਲ ਕਰੀਏ, ਸੇਲਸ ਕਹਿੰਦੇ ਨੇ ਕਿ ਜੇ ਫਰਵਰੀ ਮਹੀਨੇ ਨਾਲ ਕੰਪੇਅਰ ਕਰੀਏ ਤਾਂ ਮਾਰਚ ਪਿਛਲੇ ਸਾਲ ਨਾਲ ਸੀ, ਉਹਦੇ ਨਾਲੋਂ ਵੀ 2.4% ਘਟੀ ਹੈ। ਤੇ ਨਵੀਂ ਲਿਸਟਿੰਗ ਦੀ ਗੱਲ ਕਰੀਏ, ਕਹਿੰਦੇ 17,263 ਨਵੀਆਂ ਲਿਸਟਿੰਗ ਜਿਹੜੀਆਂ ਨੇ ਲੱਗੀਆਂ ਨੇ। ਲਿਸਟਿੰਗ ਇਹ ਪਿਛਲੇ ਸਾਲ ਨਾਲੋਂ ਵਧੀਆ ਨੇ, ਪਰ ਘਰ ਵੱਧ ਲਿਸਟਿੰਗ ਹੋਣ ਦੇ ਬਾਵਜੂਦ ਵੀ ਘਰ ਘੱਟ ਵਿਕੇ ਨੇ। ਇਹ ਬਰੈਂਪਟਨ ਦੀ ਗੱਲ ਕਰ ਲਈਏ, ਰੈਜ਼ੀਡੈਂਸ਼ੀਅਲ ਪ੍ਰਾਪਰਟੀਜ਼ ਦੇ ਵਿੱਚ ਮਾਰਚ 2025 ਦੇ ਵਿੱਚ 286 ਘਰ ਵਿਕੇ ਨੇ, ਇਸ ਸਾਲ 286 ਘਰ ਵਿਕੇ ਨੇ। ਪਿਛਲੇ ਸਾਲ ਨਾਲ ਕੰਪੇਅਰ ਕਰੀਏ ਮਾਰਚ ਮਹੀਨੇ 'ਚ ਵਿਕੇ ਸੀ 514 ਘਰ, ਤੇ 514 ਤੋਂ ਘਰ ਘੱਟ ਕੇ 200 ਸਿਰਫ 86 ਵਿਕੇ ਨੇ। ਸੋ ਘਰਾਂ ਦੀ ਮਾਰਕੀਟ ਤੇ ਇਹ ਟਰੰਪ ਸਾਹਿਬ ਦੀਆਂ ਜੋ ਸਟੇਟਮੈਂਟਾਂ ਨੇ, ਇਹ ਕਾਫੀ ਨਾ ਪੱਖੀ ਪ੍ਰਭਾਵ ਜਿਹੜਾ ਆ ਉਹ ਨਜ਼ਰ ਆ ਰਿਹਾ ਦੇਖਣ ਨੂੰ। ਜੀ।
ਕਿਰਨ ਸਾਹਿਬ, ਹੁਣ ਉਮੀਦਵਾਰਾਂ ਦੀ ਜੇ ਆਪਾਂ ਇੱਥੇ ਕੈਨੇਡਾ ਦੀ ਉਹ ਦੁਬਾਰੇ ਗੱਲਬਾਤ ਕਰੀਏ ਤੇ ਇਲੈਕਸ਼ਨ ਦੇ ਵਿੱਚ ਧੜਾ ਧੜ ਹੁਣ ਤਾਂ ਕੰਜ਼ਰਵੇਟਿਵ ਵਾਲਿਆਂ ਦੀ ਤਾਂ ਕਾਫੀ ਗਿਣਤੀ ਵੱਧ ਗਈ ਜੀ, ਜਿਹੜੇ ਉਮੀਦਵਾਰ ਵਾਪਸ ਹੋ ਰਹੇ ਨੇ ਜੀ।
ਦੇਖੋ, ਇਹਦੇ ਵਿੱਚ ਅਸੀਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਜਦੋਂ ਫਿਰ ਤੁਸੀਂ ਚੋਣ ਮੈਦਾਨ 'ਚ ਆਉਂਦੇ ਹੋ, ਤੁਹਾਡਾ ਮਨ ਹੋਵੇ ਕਿ ਗਾਹਾਂ ਜਾ ਕੇ ਚੋਣ ਲੜਨੀ ਹੈ, ਲੋਕਾਂ ਦਾ ਨੁਮਾਇੰਦਾ ਬਣਨਾ ਆ, ਸੋ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਆਪਣੇ ਸੋਸ਼ਲ ਮੀਡੀਆ ਤੇ ਤੁਸੀਂ ਕੀ ਕਰ ਰਹੇ ਹੋ, ਸਮਾਜਿਕ ਜੀਵਨ ਦੇ ਵਿੱਚ ਕੀ ਕਰ ਰਹੇ ਹੋ, ਕਿੱਥੇ ਜਾਂਦੇ ਹੋ, ਕਿਸ ਨੂੰ ਮਿਲਦੇ ਹੋ, ਇਹ ਗੱਲਾਂ ਬਾਤਾਂ ਦਾ ਤੁਹਾਨੂੰ ਕੈਨੇਡੀਅਨਸ ਪੁਆਇੰਟ ਆਫ View ਦੇ ਹਿਸਾਬ ਦੇ ਨਾਲ ਧਿਆਨ ਰੱਖਣ ਦੀ ਲੋੜ ਹੁੰਦੀ ਹੈ।
ਸੋ ਕੰਜ਼ਰਵੇਟਿਵ ਪਾਰਟੀ ਦੇ ਜਿੱਥੇ ਤਿੰਨ ਕੈਂਡੀਡੇਟ ਪਹਿਲਾਂ ਹੀ ਆਪਣਾ ਨਾਮ ਵਾਪਸ ਲੈ ਚੁੱਕੇ ਨੇ, ਸੋ ਉਹਨਾਂ ਦੀ ਉਮੀਦਵਾਰੀ ਜਿਹੜੀ ਆ ਇਹ ਉਹ ਰਿਮੂਵ ਉਹਨਾਂ ਨੂੰ ਕਰ ਦਿੱਤਾ ਗਿਆ ਆ। ਤੇ ਇਹਦੇ ਵਿੱਚ ਇੱਕ ਹੋਰ ਨਾਮ ਈਟੋਬੀਕੋ ਨਾਰਥ ਤੋਂ ਜੁੜਿਆ ਆ। ਸੋ ਈਟੋਬੀਕੋ ਨਾਰਥ ਤੋਂ ਦੱਸਿਆ ਜਾ ਰਿਹਾ ਕਿ ਜੋ ਡੌਨ ਪਟੇਲ ਨੇ, ਸੋ ਜੋ ਕਿ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਨੇ ਇੱਥੋਂ, ਸੋ ਉਹਨਾਂ ਦਾ ਨਾਮ ਉਮੀਦਵਾਰੀ ਤੋਂ ਹਟਾ ਦਿੱਤਾ ਗਿਆ। ਸੋ ਜੋ ਕੰਜ਼ਰਵੇਟਿਵ ਪਾਰਟੀ ਨੇ ਉਹਨਾਂ ਦੇ ਬਾਰੇ ਦੱਸਿਆ ਵੀ ਕਾਰਨ ਕੀ ਹੈ, ਸੋ ਇਹਨਾਂ ਵੱਲੋਂ ਇੱਕ ਜੋ ਇੱਕ ਕਮੈਂਟ ਸੀਗਾ ਸੋਸ਼ਲ ਮੀਡੀਆ ਤੋਂ, ਕਮੈਂਟ ਨੂੰ ਲਾਈਕ ਕੀਤਾ ਗਿਆ ਸੀ। ਦੇਖੋ, ਕਮੈਂਟ ਨੂੰ ਸਿਰਫ ਲਾਈਕ ਕੀਤਾ ਗਿਆ, ਜਿਹਨੂੰ ਤੇ ਦੋਸ਼ ਲੱਗਾ ਕਿ ਲਾਈਕ ਕਰਨਾ ਵੀ ਇਹਨਾਂ ਨੂੰ ਕਮੈਂਟ ਇੰਨਾ ਮਹਿੰਗਾ ਪਿਆ ਆ। ਸੋ ਉਹਦੇ ਵਿੱਚ ਕਮੈਂਟ 'ਚ ਹੈ ਕੀ ਸੀਗਾ ਵੀ ਉਹਦੇ 'ਚ ਕਿਹਾ ਗਿਆ ਸੀ ਕਿ ਕੁਝ ਲੋਕ ਨੇ ਕੈਨੇਡਾ ਦੇ ਵਿੱਚ ਤੇ ਉਹਨਾਂ ਨੂੰ ਭਾਰਤ ਦੇ ਵਿੱਚ ਡਿਪੋਰਟ ਕਰ ਦਿੱਤਾ ਜਾਣਾ ਚਾਹੀਦਾ। ਸੋ ਉਹਨਾਂ ਲੋਕਾਂ ਨੂੰ ਮੋਦੀ ਸਾਹਿਬ ਆਪਣੇ ਢੰਗ ਤਰੀਕਿਆਂ ਨਾਲ ਕਾਬੂ ਕਰਨਗੇ। ਸੋ ਉਹ ਜਿਹੜੇ ਲੋਕਾਂ ਦੀ ਗੱਲ ਕੀਤੀ ਜਾ ਰਹੀ ਹੈ, ਫਿਰ ਹੋ ਸਕਦਾ ਕਿ ਉਹ ਮੋਦੀ ਸਾਹਿਬ ਦੇ ਇਹ ਵਿਚਾਰਾਂ ਦੇ ਖਿਲਾਫ ਹੋਣ, ਜਾਂ ਹੋ ਸਕਦਾ ਉੱਥੇ ਤੇ ਜੋ ਇਹ ਇੱਥੇ ਸਿੱਖ ਜਥੇਬੰਦੀਆਂ ਵੀ ਉਹਨਾਂ ਦਾ ਵਿਰੋਧ ਕਰਦੀਆਂ ਨੇ, ਉਹਨਾਂ ਦੇ ਸੰਦਰਭ ਦੇ ਵਿੱਚ ਇਹ ਗੱਲ ਕਹੀ ਹੋਵੇ।
ਜੀ।
ਸੋ ਉਹਨਾਂ ਲੋਕਾਂ ਨੂੰ ਮੋਦੀ ਸਾਹਿਬ ਦੇ ਹਵਾਲੇ ਕਰਨ ਬਾਰੇ ਕਮੈਂਟ ਸੀਗਾ, ਇਹਨਾਂ ਨੇ ਲਾਈਕ ਕੀਤਾ ਸੀਗਾ ਤੇ ਇਹਨਾਂ ਦਾ ਕਸੂਰ ਇੰਨਾ ਸੀ ਕਿ ਇਸ ਕਮੈਂਟ ਨੂੰ ਇਹ ਲਾਈਕ ਕਰ ਗਏ। ਸੋ ਇਸ ਕਰਕੇ ਇਹਨਾਂ ਦੀ ਉਮੀਦਵਾਰੀ ਵਾਪਸ ਲਈ ਗਈ ਹੈ। ਸੋ ਕੰਜ਼ਰਵੇਟਿਵ ਪਾਰਟੀ ਨੇ ਕਿਹਾ ਆ ਕਿ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਨੂੰ ਕਹਿੰਦੇ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਜੀ।
ਜੀ ਪ੍ਰਧਾਨ ਸਾਹਿਬ, ਕੋਈ ਹੋਰ ਅਪਡੇਟ ਦੇਣੀ ਚਾਹੁੰਦਾ ਹੋਵੇ ਤੁਸੀਂ? ਜੀ ਜੀ।
ਸੋ ਬਾਕੀ ਪਿੰਦਰ ਜੀ, ਅਸੀਂ ਡਿਟੇਲ ਦੇ ਵਿੱਚ ਕੱਲ੍ਹ ਨੂੰ ਇਹ ਗੱਲਾਂ ਬਾਤਾਂ ਜਿਹੜੀ ਹੋਰ ਨਿਕਲ ਕੇ ਆਉਂਦੀਆਂ, ਜ਼ਰੂਰ ਡਿਟੇਲ ਦੇ ਵਿੱਚ ਉਹਨਾਂ ਤੇ ਵੀ ਗੱਲਬਾਤ ਕਰਾਂਗੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ, have a nice day. ਬਹੁਤ ਬਹੁਤ।